ਸਤਿ ਸ਼੍ਰੀ ਅਕਾਲ ਜੀ, ਮੈਂ ਜੋਗਿੰਦਰ ਸਿੰਘ। ਤੇ ਅਕਸਰ ਆਪਾਂ ਪੰਜਾਬ 'ਚ ਚੋਣਾਂ ਚੱਲ ਰਹੀਆਂ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ, ਹਰ ਰੋਜ਼ ਹੀ ਆਪਾਂ ਰਾਜਨੀਤਿਕ ਮੁੱਦਿਆਂ ਨੂੰ ਲੈ ਕੇ ਜਾਂ ਸਿਆਸੀ ਮੁੱਦਿਆਂ ਨੂੰ ਲੈ ਕੇ ਚਰਚਾ ਕਰਦੇ ਹਾਂ। ਸੱਤਾਧਾਰੀ ਧਿਰ ਕੀ ਕਹਿੰਦੀ ਹੈ, ਵਿਰੋਧੀ ਧਿਰ ਤੇ ਕੀ ਦੋਸ਼ ਲਾਉਂਦੀ ਹੈ ਜਾਂ ਵਿਰੋਧੀ ਧਿਰ ਸੱਤਾਧਾਰੀ ਧਿਰ ਨੂੰ ਕਿਸ ਤਰ੍ਹਾਂ ਘੇਰਦੀ ਹੈ, ਇਹ ਤੇ ਆਪਾਂ ਆਮ ਚਰਚਾ ਕਰਦੇ ਹਾਂ। ਲੋਕ ਸੁਣਦੇ ਵੀ ਆ, ਲੋਕਾਂ ਲਈ ਇਹ ਬੜੀ ਇੰਟਰਸਟਿੰਗ ਵੀ ਹੁੰਦੀ ਹੈ। ਪਰ ਤੁਸੀਂ ਇਹਦੇ ਦੌਰਾਨ ਜਿਹੜੇ ਜਿਹੜੇ ਮੁਲਾਜ਼ਮਾਂ ਦੇ ਮੁੱਦੇ ਨੇ ਜਾਂ ਮੁਲਾਜ਼ਮਾਂ ਦੀ ਜਿਹੜੀ ਖੱਜਲ ਖੁਆਰੀ ਦਾ ਸਵਾਲ ਹੈ, ਉਹ ਇੱਕ ਪਾਸੇ ਰਹਿ ਜਾਂਦਾ। ਅੱਜ ਦੀ ਇਸ ਚਰਚਾ 'ਚ ਮੈਂ ਵਿਸ਼ੇਸ਼ ਤੌਰ ਤੇ ਉਹਨਾਂ ਮੁਲਾਜ਼ਮਾਂ ਦੀ ਗੱਲ ਕਰਨ ਲੱਗਿਆ ਜਾਂ ਉਹਨਾਂ ਖਾਸ ਕਰ ਅਧਿਆਪਕ ਵਰਗ ਦੀ ਗੱਲ ਕਰਨ ਲੱਗਿਆ, ਜਿਨ੍ਹਾਂ ਅਧਿਆਪਕਾਂ ਦੀਆਂ ਚੋਣ ਕਮਿਸ਼ਨ ਵੱਲੋਂ 100-100 ਕਿਲੋਮੀਟਰ ਦੂਰ ਡਿਊਟੀਆਂ ਲਾਈਆਂ ਗਈਆਂ। ਮੈਂ ਸਵਾਲ ਕਰਨਾ ਚਾਹੁੰਦਾ ਚੋਣ ਕਮਿਸ਼ਨ ਨੂੰ ਕਿ ਇਹ ਅਧਿਆਪਕਾਂ ਨੂੰ ਸਜ਼ਾ ਜਾਂ ਡਿਊਟੀ ਹੈ? ਵੈਸੇ ਤਾਂ ਹੈ ਤਾਂ ਇਹ ਸਜ਼ਾ ਹੀ ਹੈ। ਜੇ ਪੰਜਾਬ ਦੀ ਸਿਸਟਮ ਦੀ ਰਵਾਇਤ ਮੁਤਾਬਕ ਦੇਖੀਏ ਤਾਂ ਜੇ ਕੋਈ ਮੁਲਾਜ਼ਮ ਗਲਤੀ ਕਰਦਾ ਹੈ ਤਾਂ ਉਹਨੂੰ ਸਜ਼ਾ ਦੇ ਰੂਪ 'ਚ 100 ਜਾਂ 200 ਕਿਲੋਮੀਟਰ ਦੂਰ ਬਦਲ ਦਿੱਤਾ ਜਾਂਦਾ। ਵੈਸੇ ਜੇ ਦੇਖੀਏ ਤਾਂ ਉਸ ਰਵਾਇਤ ਮੁਤਾਬਕ ਤਾਂ ਇਹ ਸਜ਼ਾ ਹੀ ਬਣਦੀ ਹੈ। ਫਿਰ ਮੈਂ ਸਵਾਲ ਕਰਨਾ ਚਾਹੁੰਦਾ ਵੀ ਇਹ ਕਾਹਦੀ ਸਜ਼ਾ? ਇਹ ਧੱਕੇਸ਼ਾਹੀ ਨਹੀਂ ਸਰਾਸਰ? ਇਹ ਫੈਸਲਾ ਸ਼ਰਮਨਾਕ ਨਹੀਂ ਹੈਗਾ? ਜਾਂ ਇਹ ਕਿਹੜੇ ਕਿਹੜੇ ਸੰਵਿਧਾਨ ਦੀ ਕਿਤਾਬ 'ਚ ਲਿਖਿਆ ਹੈ ਜਾਂ ਕਿਹੜੇ ਚੋਣ ਕਮਿਸ਼ਨ ਦੀ ਕਿਤਾਬ 'ਚ ਲਿਖਿਆ ਹੈ ਕਿ ਜੇ ਮਹਿਲਾ ਅਧਿਆਪਕਾਂ ਜਾਂ ਟੀਚਰਾਂ ਦੀ ਜਿਹੜੀ ਡਿਊਟੀ ਆ ਉਹ 100-100 ਕਿਲੋਮੀਟਰ ਦੂਰ ਲਾ ਦਿੱਤੀ ਜਾਵੇ, ਉਹਦੇ ਨਾਲ ਚੋਣਾਂ ਜਿਹੜੀਆਂ ਨਿਰਪੱਖ ਹੋ ਜਾਣਗੀਆਂ ਜਾਂ ਜਿਹੜਾ ਹੈਗਾ ਚੋਣ ਕਮਿਸ਼ਨ ਉਹ ਬੇਦਾਗ ਹੋ ਜਾਊਗਾ? ਮੈਂ ਲੁਧਿਆਣਾ ਦੇ ਕਈ ਟੀਚਰਾਂ ਨੇ ਮੇਰੇ ਨਾਲ ਗੱਲ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਉਹ ਇਸ ਮੁੱਦੇ ਨੂੰ ਲੈ ਕੇ ਲੁਧਿਆਣਾ ਦੇ ਡੀਸੀ ਨੂੰ ਮਿਲੇ ਆ, ਜਿਹੜਾ ਕਿ ਚੋਣ ਅਧਿਕਾਰੀ ਵੀ ਹੈ ਜ਼ਿਲ੍ਹੇ ਦਾ। ਤਾਂ ਉਹ ਕਹਿ ਰਿਹਾ ਵੀ ਨਹੀਂ, ਇਹ ਬਦਲਿਆ ਨਹੀਂ ਜਾਣਾ, ਇਹ ਇੱਦਾਂ ਹੀ ਰਹੂਗਾ। ਮੈਂ ਉਹ ਉੱਥੋਂ ਦੇ ਜਿਹੜੇ ਡੀਸੀ ਕਮ ਚੋਣ ਅਫਸਰ ਆ ਲੁਧਿਆਣਾ ਦੇ, ਮੈਂ ਉਹਨਾਂ ਦੇ ਧਿਆਨ 'ਚ ਲਿਆ ਦੇਣਾ ਚਾਹੁੰਦਾ ਵੀ ਪਹਿਲਾਂ ਤਾਂ ਸਭ ਤੋਂ ਵੱਡਾ ਸਵਾਲ ਤਾਂ ਇਹ ਹੈ ਵੀ ਜਿਹੜੀ ਆਡੀਓ ਜਿਹਦੇ 'ਚ ਇੱਕ ਪੁਲਿਸ ਅਧਿਕਾਰੀ, ਪੁਲਿਸ ਪ੍ਰਸ਼ਾਸਨ ਦਾ ਅਧਿਕਾਰੀ ਸ਼ਰੇਆਮ ਹਦਾਇਤਾਂ ਕਰਦਾ ਪਿਆ ਵੀ ਇਸ ਤਰ੍ਹਾਂ ਨਹੀਂ ਚੋਣ 'ਚ ਤੁਸੀਂ ਇਸ ਤਰ੍ਹਾਂ ਕਰੋ, ਕਾਗਜ਼ ਖੋਹ ਲਓ, ਸਿਰੇ ਨਾ ਜਾਣ ਦਿਓ, ਉਸ ਮੁੱਦੇ ਦੀ ਅਜੇ ਤੱਕ ਚੋਣ ਕਮਿਸ਼ਨ ਇਹ ਨਹੀਂ ਸਪਸ਼ਟ ਕਰ ਸਕਿਆ ਕਿ ਵੀ ਉਹ ਆਡੀਓ ਜਾਅਲੀ ਹੈ ਜਾਂ ਓਰੀਜਨਲ ਹੈ। ਉਹ ਮੁੱਦਾ ਹਾਈ ਕੋਰਟ 'ਚ ਤੁਰਿਆ ਫਿਰਦਾ, ਵਿਰੋਧੀ ਧਿਰਾਂ ਉਹਨੂੰ ਲੈ ਕੇ ਰੌਲਾ ਰੱਪਾ ਪਾ ਰਹੀਆਂ। ਤੇ ਦੂਸਰੇ ਪਾਸੇ ਚਲੋ ਤੁਸੀਂ ਲੁਧਿਆਣੇ ਜ਼ਿਲ੍ਹੇ 'ਚ ਹੀ ਆ ਜਾਓ, ਲੁਧਿਆਣੇ ਜ਼ਿਲ੍ਹੇ 'ਚ ਮੈਂ ਉਹਨਾਂ ਦੇ ਧਿਆਨ 'ਚ ਲਿਆ ਦਿਆਂ ਵੀ ਜਿਹੜੇ ਤੁਸੀਂ, ਠੀਕ ਹੈ, ਛੋਟੇ ਮੁਲਾਜ਼ਮਾਂ ਨੂੰ ਤਾਂ ਤੁਸੀਂ ਲਾਹ ਤਾ 100-100 Km ਦੂਰ, ਮਹਿਲਾ ਮੁਲਾਜ਼ਮਾਂ ਨੂੰ ਤਾਂ ਕਰ ਦਿਓ ਖੱਜਲ ਖਰਾਬ। ਦੂਜਾ, ਮੈਂ ਲੁਧਿਆਣੇ ਦੇ ਚੋਣ ਜਿਹੜਾ ਅਧਿਕਾਰੀ ਆ ਉਹਨੂੰ ਇਹ ਵੀ ਦੱਸ ਦੇਣਾ ਚਾਹੁੰਦਾ, ਜਿਹੜਾ ਇੱਕ ਚੋਣ ਅਮਲੇ ਦਾ ਇੰਚਾਰਜ ਹੈ ਲੁਧਿਆਣੇ ਜ਼ਿਲ੍ਹੇ 'ਚ ਹੀ, ਮੈਂ ਉਹਦਾ ਨਾਂ ਨਹੀਂ ਲਊਂਗਾ, ਤੁਸੀਂ ਆਪੇ ਲੱਭ ਲਿਓ, ਉਹ ਕਰੋੜਾਂ ਦੀ ਠੱਗੀ ਮਤਲਬ ਘਪਲੇ 'ਚ ਵਿਜੀਲੈਂਸ ਤੋਂ 2 ਮਹੀਨਿਆਂ ਤੋਂ ਅੰਡਰਗਰਾਊਂਡ ਹੋਇਆ ਹੋਇਆ, ਜਿਨ੍ਹਾਂ ਦੇ ਹੱਥ ਕਮਾਨ ਰਹਿੰਦੀ ਹੈ। ਯਾਰ, ਇਹ ਬੜੇ ਵੱਡੇ ਸਵਾਲ ਨੇ। ਇਹਨਾਂ ਨੂੰ ਸੁਧਾਰਨਾ ਜਾਂ ਤੁਸੀਂ ਸਿਸਟਮ ਨੂੰ ਸੁਧਾਰਨਾ ਜਾਂ ਇਹਨਾਂ ਤੇ ਪਕੜ ਬਣਾਉਣੀ ਹੈ ਜਾਂ ਤੁਸੀਂ ਮੁਲਾਜ਼ਮਾਂ ਨੂੰ ਖੱਜਲ ਕਰਕੇ ਵੈਸੇ ਹੀ ਤੁਸੀਂ ਆਪਣੇ ਆਪ ਨੂੰ ਦਿਖਾਉਣਾ ਚਾਹੁੰਦੇ ਹੋ। ਜਦੋਂ ਕਿਸੇ ਅਧਿਕਾਰੀ ਦੇ ਨਾਲ ਚੋਣ ਅਧਿਕਾਰੀ ਦਾ ਉਹ ਲੱਗ ਜਾਂਦਾ ਵਿਸ਼ਲੇਸ਼ਣ, ਤਾਂ ਇਸ ਤਰ੍ਹਾਂ ਦੇ ਹਾਲਾਤ ਹੋ ਜਾਂਦੇ ਆ ਵੀ ਜੀ ਹੁਣ ਚੋਣ ਕਮਿਸ਼ਨ ਦਾ ਰਾਜ ਆ ਪੰਜਾਬ 'ਚ, ਕੋਈ ਬੋਲ ਨਹੀਂ ਸਕਦਾ, ਚਿੜੀ ਨਹੀਂ ਫਰਕ ਸਕਦੀ। ਪਰ ਮੀਡੀਆ ਤਾਂ ਬੋਲ ਸਕਦਾ, ਮੀਡੀਆ 'ਤੇ ਵੀ ਬਹੁਤ ਤਰ੍ਹਾਂ ਦੀਆਂ ਪਾਬੰਦੀਆਂ ਨੇ, ਪਰ ਅਸੀਂ ਤਾਂ ਬੋਲ ਸਕਦੇ ਹਾਂ। ਅਸੀਂ ਬਾਬੇ ਨਾਨਕ ਦੇ ਸਿੱਖ ਵੀ ਹਾਂ, ਇਕੱਲੀ ਪ੍ਰੈਸ ਦੀ ਆਜ਼ਾਦੀ ਤਾਂ ਹੈ ਹੀ ਹੈ, ਅਸੀਂ ਉਹਦੇ ਸਿੱਖ ਹੈ, ਉਹਦੇ ਪੈਰੋਕਾਰ ਹੈ, ਜਿਹਨੇ ਬਾਬਰ ਨੂੰ ਜਾਬਰ ਕਹਿਤਾ ਸੀ। ਤੇ ਦੂਜੀ ਗੱਲ ਹੈ, ਤੁਸੀਂ ਇੱਕ ਹੋਰ ਬੜਾ ਵੱਡਾ ਸਵਾਲ ਹੈ, ਮਾਸਟਰ ਦੇ ਮੁੰਡੇ ਦਾ ਪੰਜਾਬ 'ਚ ਰਾਜ ਹੈ, ਮਾਸਟਰ ਖੱਜਲ ਹੋ ਰਹੇ ਆ, ਮਾਸਟਰਾਂ ਤੇ ਡਾਂਗਾਂ ਵਰ ਰਹੀਆਂ। ਤੁਸੀਂ ਇੱਕ ਹੋਰ ਗੱਲ ਹੈ ਕਿ ਤੁਸੀਂ ਦੇਖੋ, ਜਿਹੜੇ MLA ਆ, ਵਿਧਾਇਕ ਆ, ਨੁਮਾਇੰਦੇ ਆ ਸਰਕਾਰ ਦੇ ਜਾਂ ਮੰਤਰੀ ਨੇ, ਉਹ ਇੱਕ ਗੱਲੋਂ ਤਾਂ ਜੇ ਕੋਈ ਟੀਚਰ ਉਹਨਾਂ ਕੋਲ ਚਲਿਆ ਜਾਵੇ, ਯਾਰ ਸਾਡੀ ਡਿਊਟੀ ਕਟਾ ਦਿਓ, ਉਹ ਕਹਿੰਦੇ ਜੀ ਅਸੀਂ ਨਹੀਂ ਕਹਿ ਸਕਦੇ, ਚੋਣ ਅਧਿਕਾਰੀ ਨੂੰ ਬੜਾ ਔਖਾ ਕਹਿਣਾ। ਵੈਸੇ ਉਹ ਹਰ ਰੋਜ਼ ਚੱਕ ਕੇ ਫੋਨ ਜਿਹੜੀਆਂ ਹਦਾਇਤਾਂ ਕਰਦੇ ਆ ਵੀ ਤੁਸੀਂ ਆਹ ਨਹੀਂ ਕਰਨਾ, ਆਹ ਕਰਨਾ। ਔਰ ਜਿਹੜੇ ਇਹ ਚਾਹੇ ਉਹ DC ਹੈ ਚਾਹੇ SDM ਹੈ, ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰੂੰਗਾ, ਉਹ ਇਹਨਾਂ ਦੇ ਫੋਨ 'ਤੇ ਨੱਚਦੇ ਨੇ, ਭਾਵੇਂ ਬਾਹਰ ਜੋ ਮਰਜ਼ੀ ਦਿਖਾਈ ਜਾਣ, ਅੰਦਰੋਂ ਨੱਚਦੇ ਨੇ, ਟੱਪਦੇ ਨੇ। ਤੁਸੀਂ ਹੁਣ ਤਾਂ ਸਿਸਟਮ ਆ ਗਿਆ, ਕਿਸੇ ਵੀ ਅਧਿਕਾਰੀ ਦੀ ਫੋਨ ਦੀ ਕੱਢ ਕੇ ਦੇਖ ਲਓ ਜਿਹੜੀ ਹਿਸਟਰੀ ਹੈ, ਹੁਣ ਤਾਂ ਸਿਸਟਮ ਹੈਗਾ, ਪਤਾ ਨਹੀਂ ਕਿੰਨੀਆਂ ਕਿੰਨੀਆਂ ਕਾਲਾਂ ਹੁੰਦੀਆਂ, ਆਹ ਕਰੋ ਜੀ, ਆਹ ਕਰੋ, ਉਹ ਕਰੋ। ਮਤਲਬ ਅੱਧੇ ਤੋਂ ਵੱਧ ਕੀ ਜਿਹੜੇ ਤੁਹਾਨੂੰ ਪਤਾ ਵੀ ਜਿਹੜੇ ਸਿਵਲ ਪ੍ਰਸ਼ਾਸਨ ਦੇ ਅਧਿਕਾਰੀ ਨੇ, ਜਿਨ੍ਹਾਂ ਦੇ ਹੱਥ ਕਮਾਨ ਹੈ, ਜਾਂ ਉਹ ਬਹੁਤੇ ਅੱਧੇ ਤੋਂ ਵੱਧ ਕਰਪਟ ਨੇ। ਕੀ ਉਹਨਾਂ ਦੇ ਨਾਲ ਚੋਣ ਅਧਿਕਾਰੀ ਲੱਗਣ ਨਾਲ ਉਹ ਸਾਫ਼ ਹੋ ਜਾਂਦੇ ਆ ਜਾਂ ਉਹਨਾਂ ਦੀ ਜਿਹੜੀ ਨੀਅਤ ਆ ਉਹ ਸਾਫ਼ ਹੋ ਜਾਂਦੀ ਹੈ? ਮਤਲਬ ਇਹ ਬਹੁਤ ਸਾਰੇ ਸਵਾਲ ਨੇ। ਮੈਂ ਇਸ ਮੁੱਦੇ 'ਤੇ ਕਹਿਣਾ ਚਾਹੁੰਦਾ ਵੀ ਜਿਹੜੇ 100-100 Km ਤੁਸੀਂ ਅਧਿਆਪਕਾਂ ਦੀਆਂ ਡਿਊਟੀਆਂ ਲਾਤੀਆਂ, ਮਹਿਲਾ ਅਧਿਆਪਕਾਂ ਖੱਜਲ ਹੋ ਕੇ ਜਾ ਰਹੀਆਂ। ਔਰ ਬਹੁਤ ਸਾਰੇ ਦੇਖੋ ਅਧਿਆਪਕ ਜਥੇਬੰਦੀਆਂ ਨੇ ਇਸ ਮੁੱਦੇ 'ਤੇ ਪਹਿਰੇਦਾਰੀ ਵੀ ਕੀਤੀ ਹੈ। ਠੀਕ ਹੈ, ਹੁਣ ਉਹ ਸਮਾਂ ਨਹੀਂ ਰਿਹਾ ਜਦੋਂ ਅਧਿਆਪਕ ਜਥੇਬੰਦੀਆਂ ਜਾਂ ਮੁਲਾਜ਼ਮ ਜਥੇਬੰਦੀਆਂ ਮਜ਼ਬੂਤ ਹੁੰਦੀਆਂ ਸੀ, ਇਕਮੁੱਠ ਹੁੰਦੀਆਂ ਸੀ, ਜਾਂ ਕਿਸੇ ਲੋਕ ਮੁੱਦੇ 'ਤੇ ਜਾਂ ਆਪਣੇ ਮੁੱਦੇ 'ਤੇ ਬਹੁਤ ਸਖਤ ਲੜਾਈ ਲੜ ਸਕਦੀਆਂ ਹੁੰਦੀਆਂ ਸੀ। ਹੁਣ ਸਰਕਾਰਾਂ ਨੇ ਦਬਾਅ ਬਣਾ ਲਿਆ, ਨੱਪ ਲੈਂਦੇ ਉੱਪਰੋਂ।
ਦੇਖੋ, ਇਹ ਬੜਾ ਵੱਡਾ ਮੁੱਦਾ, ਇਹ ਬੜਾ ਵੱਡਾ ਸਵਾਲ ਹੈ। ਇਹ ਮਹਿਲਾ ਕਮਿਸ਼ਨ ਲਈ ਵੀ ਸਵਾਲ ਹੈ ਇੱਕ ਵੀ ਕਿਉਂ ਖੱਜਲ ਖੁਆਰੀ ਕੀਤੀ ਜਾ ਰਹੀ ਹੈ। ਜਿਹੜਾ ਮਹਿਲਾ ਕਮਿਸ਼ਨ ਬੀਬੀ ਰਾਜ ਗਰੇਵਾਲ, ਅਕਸਰ ਮੈਂ ਦੇਖਦਾ ਉਹ ਵੱਖ-ਵੱਖ ਮੁੱਦਿਆਂ ਨੂੰ, ਮਹਿਲਾਵਾਂ ਨੂੰ ਲੈ ਕੇ ਬੜੇ ਸਰਗਰਮ ਰਹਿੰਦੇ ਆ। ਉਹਨਾਂ ਲਈ ਵੀ ਇੱਕ ਸਵਾਲ ਆ, ਉਹਨਾਂ ਲਈ ਵੀ ਇੱਕ ਮੁੱਦਾ। ਉਹ ਵੀ ਇਹ 'ਤੇ ਧਿਆਨ ਦੇਣ ਵੀ ਕਿਉਂ 100-100 Km ਦੂਰ ਮਹਿਲਾ ਅਧਿਆਪਕਾਂ ਦੀਆਂ ਡਿਊਟੀਆਂ ਲਾਈਆਂ ਜਾਂਦੀਆਂ। ਠੀਕ ਹੈ, ਮੁਲਾਜ਼ਮਾਂ ਲਈ ਸਰਕਾਰ ਦੇ ਉਹ ਨੌਕਰ ਨੇ, ਸਰਕਾਰ ਦਾ ਇਹ ਸੰਵਿਧਾਨ 'ਚ ਵੀ ਹੈਗਾ ਵੀ ਉਹ ਕਿਤੇ ਵੀ ਡਿਊਟੀ ਲਾ ਸਕਦੇ, ਉਹ 24 ਘੰਟੇ ਦੇ ਮੁਲਾਜ਼ਮ ਨੇ। ਪਰ ਇਹ ਥੋੜ੍ਹੀ ਹੈ ਵੀ ਉਹਨਾਂ ਦੀ ਖੱਜਲ ਖੁਆਰੀ ਕੀਤੀ ਜਾਵੇ। ਉਹਨਾਂ ਦੇ ਅਧਿਕਾਰ ਵੀ ਹੈਗੇ ਨੇ। ਉਹ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਵਿਚਾਰੀਆਂ ਖੱਜਲ ਹੁੰਦੀਆਂ ਫਿਰਦੀਆਂ। ਫਿਰ ਤੁਸੀਂ ਦੇਖਿਓ, ਜਿਹੜੇ ਚੋਣ ਸਿਸਟਮ ਨਾਲ ਜੁੜੇ ਹੋਏ ਬਾਬੂ ਨੇ, ਉਹ ਸਿੱਧੇ ਮੂੰਹ ਗੱਲ ਨਹੀਂ ਕਰਦੇ, ਤੁਸੀਂ ਦੇਖਿਓ। ਇਹ ਬੜਾ ਵੱਡਾ ਮੁੱਦਾ। ਅਧਿਆਪਕ ਜਥੇਬੰਦੀਆਂ ਨੂੰ ਇਕਮੁੱਠ ਹੋਣਾ ਚਾਹੀਦਾ, ਮੁਲਾਜ਼ਮ ਜਥੇਬੰਦੀਆਂ ਨੂੰ ਇਹ 'ਤੇ ਇਕਮੁੱਠ ਹੋਣਾ ਚਾਹੀਦਾ। ਤੁਸੀਂ ਜਗਰਾਉਂ ਤੋਂ ਲਾ ਲਓ, ਮੈਂ ਹੁਣ ਜਗਰਾਉਂ ਦੀ ਗੱਲ ਕਰਦਾ ਕਿਉਂਕਿ ਮੈਨੂੰ ਜਗਰਾਉਂ ਦੇ ਅਧਿਆਪਕਾਂ ਨੇ ਗੱਲ ਕੀਤੀ ਹੈ, ਮੁਲਾਜ਼ਮ ਜਥੇਬੰਦੀਆਂ ਨੇ ਵੀ। ਤੁਸੀਂ ਦੇਖੋ, ਜਗਰਾਉਂ ਤੋਂ ਸਮਰਾਲੇ ਡਿਊਟੀ ਲਾਈ ਹੋਈ ਹੈ, ਜਗਰਾਉਂ ਤੋਂ ਖੰਨੇ ਡਿਊਟੀ ਲਾਈ ਹੋਈ ਹੈ, ਅੱਠ ਅੱਠ ਹਲਕੇ ਵਿੱਚ ਛੱਡਤੇ ਆ। ਤੁਸੀਂ ਨਾਲ ਦੇ ਹਲਕੇ 'ਚ ਲਾ ਦਿਓ ਜੇ ਤੁਹਾਨੂੰ ਇੰਨਾ ਹੀ ਆ ਤਾਂ। ਜਗਰਾਉਂ ਵਾਲਿਆਂ ਦੀ ਦਾਖੇ ਲਾ ਦਿਓ, ਜਗਰਾਉਂ ਵਾਲਿਆਂ ਦੀ ਰਾਏਕੋਟ ਲਾ ਦਿਓ, ਰਾਏਕੋਟ ਵਾਲਿਆਂ ਦੀ ਇੱਧਰ ਲਾ ਦਿਓ। ਇਹ ਤਾਂ ਹੈ, ਤੁਸੀਂ ਅੱਠ ਹਲਕੇ ਵਿਚਾਲੇ ਹੀ ਛੱਡ ਕੇ ਲਿਜਾ ਕੇ ਸਮਰਾਲੇ ਡਿਊਟੀ ਲਾਉਂਦੇ ਹੋ, ਖੰਨੇ ਡਿਊਟੀ ਲਾਉਂਦੇ ਹੋ, ਮਾਛੀਵਾੜੇ ਡਿਊਟੀ ਲਾਉਂਦੇ ਹੋ। ਮਤਲਬ ਇਹ ਸਰਾਸਰ ਧੱਕਾ ਹੈ। ਇਹ ਇੱਕ ਜੇ ਸਿਸਟਮ ਦੇ ਹਿਸਾਬ ਨਾਲ ਦੇਖੀਏ ਤਾਂ ਇੱਕ ਸਜ਼ਾ ਹੈ। ਤੇ ਚੋਣ ਕਮਿਸ਼ਨ ਤੇ ਵੱਡੇ ਸਵਾਲ ਵੀ ਹੈ, ਜਵਾਬ ਦੇਵੇ ਇਸ ਮੁੱਦੇ ਤੇ। ਜਾਂ ਡੀਸੀ ਜਿਹੜਾ ਲੁਧਿਆਣੇ ਦਾ ਸੁਣ ਨਹੀਂ ਰਿਹਾ, ਉਹਨੂੰ ਜਵਾਬ ਦੇਣਾ ਚਾਹੀਦਾ। ਕਿੱਦਾਂ ਜਿਹੜਾ 100 Km ਦੂਰ ਜਾਊਗਾ ਅਧਿਆਪਕ ਜਾਂ ਮੁਲਾਜ਼ਮ ਡਿਊਟੀ ਦੇਣ, ਖੱਜਲ ਖਰਾਬ ਹੋ ਕੇ, ਤੇ ਉਹ ਕਿੱਦਾਂ ਮਾਨਸਿਕ ਤੌਰ ਤੇ ਕਿੱਦਾਂ ਪਰੇਸ਼ਾਨ ਨਹੀਂ ਹੋਊਗਾ ਉਹ, ਖੱਜਲ ਨਹੀਂ ਹੋਊਗਾ ਉਹ? ਮਤਲਬ ਇਹ ਬੜੇ ਬਹੁਤ ਸਾਰੇ ਸਵਾਲ ਨੇ ਜਿਨ੍ਹਾਂ ਤੇ ਇਹਨੂੰ ਧਿਆਨ ਦੇਣ ਦੀ ਲੋੜ ਆ, ਜਾਂ ਜਿਹੜੀ ਸਰਕਾਰ ਵੀ ਹੈ ਉਹਨਾਂ ਨੂੰ ਵੀ ਇਸ ਮੁੱਦੇ ਤੇ ਧਿਆਨ ਦੇਣ ਦੀ ਲੋੜ ਆ। ਮੁਲਾਜ਼ਮਾਂ ਦੀ ਜਾਂ ਇਹ ਵੱਡੀ ਮੰਗ ਹੈ। ਔਰ ਅਧਿਆਪਕ ਜਥੇਬੰਦੀਆਂ ਨੂੰ ਵੀ ਮੈਂ ਤਾਂ ਇੱਕ ਬੇਨਤੀ ਕਰੂੰਗਾ ਵੀ ਠੀਕ ਹੈ, ਜੇ ਉਹਨਾਂ ਦੀ ਗੱਲ ਨਹੀਂ ਮੰਨੀ, ਉਹਨਾਂ ਨੇ ਪ੍ਰੋਟੈਸਟ ਵੀ ਕੀਤਾ, ਉਹ ਕਹਿੰਦੇ ਅਸੀਂ ਪ੍ਰੋਟੈਸਟ ਵੀ ਕੀਤਾ, ਅਸੀਂ ਪ੍ਰਦਰਸ਼ਨ ਵੀ ਕੀਤਾ ਵੀ ਸਾਡੀ ਨਹੀਂ ਸੁਣੀ ਗਈ। ਜੇ ਨਹੀਂ ਵੀ ਸੁਣੀ ਜਾਂਦੀ ਤਾਂ ਤੁਸੀਂ ਜੇ ਹੋਰ ਨਹੀਂ ਕੁਛ ਕਹਿ ਸਕਦੇ ਤਾਂ ਜਦੋਂ ਤੁਸੀਂ ਚੋਣ ਡਿਊਟੀ ਦਿੰਦੇ ਹੋ ਤਾਂ ਮੂੰਹ ਤੇ ਕਾਲੀ ਪੱਟੀ ਬੰਨ੍ਹ ਕੇ ਰੋਸ ਪ੍ਰੋਟੈਸਟ ਕਰ ਲਓ। ਠੀਕ ਹੈ, ਡਿਊਟੀ ਕਰੋ, ਕਿਉਂਕਿ ਦੇਖੋ ਤੁਸੀਂ ਇੱਕ ਅਧਿਆਪਕ ਵਰਗ ਹੀ ਰਹਿ ਗਿਆ ਜਿਹੜਾ ਸਾਫ਼ ਸੁਥਰਾ, ਜਿਹੜਾ ਇਸ ਸਿਸਟਮ ਨੂੰ ਬਚਾਉਣ ਲੱਗਿਆ, ਜਿਹੜਾ ਇਸ ਨਵੀਂ ਪੀੜ੍ਹੀ ਨੂੰ, ਸਾਡੀ ਜਵਾਨੀ ਨੂੰ ਕਿਸੇ ਸਿੱਧੇ ਰਾਹੇ ਪਾਉਣ ਲੱਗਿਆ। ਬਾਕੀ ਤਾਂ ਸਿਸਟਮ ਦਾ ਬੇੜਾ ਗਰਕ ਹੋ ਗਿਆ, ਤੁਹਾਨੂੰ ਪਤਾ। ਪਰ ਤੁਸੀਂ ਇਹ ਪ੍ਰੋਟੈਸਟ ਜ਼ਰੂਰ ਕਰੋ, ਤੁਸੀਂ ਕਾਲੀਆਂ ਪੱਟੀਆਂ ਬੰਨ੍ਹ ਕੇ ਡਿਊਟੀ ਕਰੋ, ਪਤਾ ਤਾਂ ਲੱਗੇ ਸਿਸਟਮ ਨੂੰ ਵੀ ਕੀ ਸਮੱਸਿਆ।
ਜਾਂ ਪਤਾ ਤਾਂ ਲੱਗੇ ਜਿਹੜੇ ਜਿਹੜੇ ਕਹਿੰਦੇ ਬਦਲਾਅ ਦੀ ਸਰਕਾਰ ਆ ਸਾਡੀ, ਅਸੀਂ ਬਦਲਾਅ ਕਰਤਾ, ਕੀ ਬਦਲਾਅ ਕਰਤਾ? ਖੈਰ, ਇਹ ਬੜੇ ਵੱਡੇ ਸਵਾਲ ਨੇ। ਅੱਜ ਮੈਂ ਇਸ ਮੁੱਦੇ ਤੇ ਜ਼ਰੂਰ ਕਹਿਣਾ ਕਿ ਚੋਣ ਕਮਿਸ਼ਨ ਇਹ ਤੇ ਇਸ ਮੁੱਦੇ ਤੇ ਜ਼ਰੂਰ ਧਿਆਨ ਦੇਵੇ। ਮਹਿਲਾ ਮੁਲਾਜ਼ਮਾਂ ਜਾਂ ਇੱਥੋਂ ਤੱਕ ਕਿ ਅਧਿਆਪਕ ਟੀਚਰਾਂ ਨੇ ਦੱਸਿਆ, ਜਿਹੜੇ ਜੈਂਟਸ ਨੇ, ਉਹ ਕਹਿੰਦੇ ਅਸੀਂ ਇਹ ਵੀ ਕਿਹਾ ਵੀ ਚਲੋ ਤੁਸੀਂ ਮਹਿਲਾ ਅਧਿਆਪਕਾਂ ਦੀ ਖੱਟ ਦਿਓ, ਸਾਡੀ ਲਾ ਦਿਓ। ਚਲੋ ਮੁਲਾਜ਼ਮ ਤਾਂ ਖੈਰ ਮੁਲਾਜ਼ਮ ਹੀ ਆ, ਪਰ ਫਿਰ ਵੀ ਇਹਨਾਂ ਮੁੱਦਿਆਂ ਤੇ ਇੱਕ ਕੋਈ ਗੱਲ ਸੁਣੀ ਤਾਂ ਜਾਣੀ ਚਾਹੀਦੀ ਹੈ। ਇਹ ਥੋੜ੍ਹੀ ਹੈ ਵੀ ਜੇ ਡੀਸੀ ਦੇ ਨਾਂ ਨਾਲ ਚੋਣ ਅਧਿਕਾਰੀ ਲੱਗ ਗਿਆ ਤੇ ਉਹ ਮਤਲਬ ਸਨਾਟਾ ਜਿਹਾ ਛਾ ਜਾਂਦਾ ਜਦੋਂ ਪੰਜਾਬ 'ਚ ਜਾਂ ਦੇਸ਼ 'ਚ ਚੋਣਾਂ ਹੋਣ ਨਾ, ਵੀ ਜੀ ਹੁਣ ਚੋਣ ਕਮਿਸ਼ਨ ਦਾ ਰਾਜ ਆ, ਕੋਈ ਬੋਲ ਨਹੀਂ ਸਕਦਾ। ਪਰ ਅਸੀਂ ਇਸ ਮੁੱਦੇ ਤੇ ਬੋਲਦੇ ਹਾਂ। ਇਹਦੀ ਅਧਿਆਪਕ ਜਿਹੜੀ ਮੰਗ ਹੈ, ਮੁਲਾਜ਼ਮਾਂ ਦੀ ਮੰਗ ਹੈ, ਜਾਂ ਜਿਹੜੀ ਇਹ ਧੱਕੇਸ਼ਾਹੀ ਆ, ਉਹਦਾ ਵਿਰੋਧ ਵੀ ਕਰਦੇ ਹਾਂ, ਬੋਲਦੇ ਵੀ ਹਾਂ ਔਰ ਇਹ 'ਤੇ ਜਵਾਬ ਵੀ ਮੰਗਦੇ ਹਾਂ। ਆਉਣ ਵਾਲੇ ਦਿਨਾਂ 'ਚ ਵੀ ਇਹ 'ਤੇ ਗੱਲਬਾਤ ਕਰਾਂਗੇ ਔਰ ਇਸ ਮੁੱਦੇ ਦੇ ਖਿਲਾਫ ਜਾਂ ਇਸ ਸਿਸਟਮ ਦੇ ਖਿਲਾਫ ਲਾਮਬੰਦੀ ਵੀ ਕਰਾਂਗੇ। ਤੁਸੀਂ ਜ਼ਰੂਰ ਆਪਣੀ ਰਾਏ ਦਿਓ, ਤੁਸੀਂ ਆਪਣਾ ਵਿਚਾਰ ਜ਼ਰੂਰ ਪ੍ਰਗਟਾਇਓ ਇਸ ਵੀਡੀਓ ਤੇ। ਸਾਰੇ ਸਾਥੀਆਂ ਦਾ ਧੰਨਵਾਦ ਹੈ। ਇੱਕ ਵਾਰ ਫਿਰ ਸਤਿ ਸ੍ਰੀ ਅਕਾਲ।